ਲਓ ਜੀ, ਕੜੀ ਪਕੌੜਿਆਂ ਵਾਲੀ ਹੁਣ ਮੈਂ ਤਿਆਰ ਕਰੂੰਗੀ ਤੇ ਪਕੌੜੇ ਹੁਣ ਮੈਂ ਕੱਢ ਲਏ ਆ ਤੇ ਪਲੇਟ ਭਰ ਕੇ ਰੱਖ ਲਈ ਆ ਪਕੌੜਿਆਂ ਦੀ। ਹੁਣ ਮੈਂ ਕੁਝ ਖਾਣ ਨੂੰ ਰੱਖ ਲੈਣੇ ਆ ਤੇ ਕੁਝ ਕੜੀ 'ਚ ਪਾਉਣ ਨੂੰ ਰੱਖ ਲੈਣੇ ਆ।
ਉੱਥੇ ਕਰਾ ਦੇ ਕੰਮ ਮੁੰਡਿਆਂ ਕਾਹਦੀ ਦਾ ਕਰਦਾ ਹੁਣ।
ਤੇ ਹੁਣ ਮੈਂ ਕੱਢਣ ਜਾਣਾ ਧਾਰ। ਤੇ ਆ ਦੇਖੋ ਜੀ, ਸੁੱਖ ਨਾਲ ਪਕੌੜਿਆਂ ਦੀ ਪਲੇਟ ਭਰੀ ਹੋਈ ਆ। ਤੇ ਗਾਇਸ ਭੈਣੋ, ਅੱਜ ਪਕੌੜੇ ਖਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ? ਸਾਰੇ ਭੈਣ ਭਰਾਵਾਂ ਨੂੰ ਗੁੱਡ ਮਾਰਨਿੰਗ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਦੇਖੋ ਜੀ, ਅੱਜ ਦਿਨ ਹੋ ਗਿਆ ਸ਼ਨੀਵਾਰ ਤੇ ਤਰੀਕ ਹੋ ਗਈ ਆ ਸਤਾਈ ਸਤੰਬਰ, ਹਨਾ। ਤੇ ਬੱਚੇ ਤਾਂ ਚੱਲ ਗਏ ਸਕੂਲ, ਉਹਨਾਂ ਦੇ ਸੀਗੇ ਪੇਪਰ, ਤੇ ਉਹਨਾਂ ਦੇ ਜਾਣ ਤੋਂ ਬਾਅਦ ਮੈਂ ਦੇਖੋ ਕਿੱਦਾਂ ਖਲਾਰਾ ਪਾਇਆ। ਤੇ ਆ ਦੇਖੋ ਹੁਣ ਦੀਵਾਲੀ ਦੀਆਂ ਜਾਣੀ ਦੁਸਹਿਰੇ ਦੀਆਂ ਮਿਕਸ ਜਿਹੀਆਂ ਨਾ ਸਫਾਈਆਂ ਸ਼ੁਰੂ ਹੋ ਜਾਣੀਆਂ ਹੌਲੀ ਹੌਲੀ, ਅੱਜ ਹੋਰ ਕੱਲ੍ਹ ਹੋਰ, ਹਨਾ। ਹੌਲੀ ਹੌਲੀ ਸਫਾਈ ਕਰਾਂਗੇ ਤੇ ਆਪੇ ਖਤਮ ਹੋਊਗਾ ਨਾ। ਤੇ ਆ ਦੇਖੋ ਜੀ, ਹੁਣ ਮੈਂ ਪਹਿਲਾਂ ਨਾ ਆ ਸਾਰੀ ਬਾਰੀ ਸਾਫ਼ ਕਰਨੀ ਆ ਵੀ ਆਹ ਝਾੜ ਪੂੰਝ ਹੈਗੀ ਆ, ਇਹ ਸਾਰੀ ਸਾਫ਼ ਸਫਾਈ ਕਰਨੀ ਹੈ। ਤੇ ਮੇਰੀਆਂ ਸਾਰੀਆਂ ਗਾਇਸ ਭੈਣਾਂ ਨਾ ਤੇ ਬਿਜ਼ੀ ਹੋਣਗੀਆਂ ਸਾਰੀਆਂ ਹੀ ਉਹ, ਕਿਉਂ ਫਿਰ ਇੱਕਦਮ ਨਹੀਂ ਆਪਾਂ ਸਾਰਾ ਕੰਮ ਖਤਮ ਕਰ ਸਕਦੇ ਨਾ, ਤੇ ਹੌਲੀ ਹੌਲੀ ਹੋਊਗਾ। ਤੇ ਆ ਦੇਖੋ ਦੇਖੋ ਜੀ, ਹੁਣ ਤੋਂ ਲੱਗਾਂਗੇ ਤੇ ਫੇਰ ਹੀ ਹੋਣਾ ਨਾ, ਸਵਾਰ ਹੋਣਾ। ਤੇ ਬਾਕੀ ਦੀਵਾਲੀ, ਦੀਵਾਲੀ ਦੁਸਹਿਰਾ ਵਾਹਿਗੁਰੂ ਸਾਰਿਆਂ ਨੂੰ ਨਾ ਵਧੀਆ ਟਾਈਮ ਦੇਵੇ। ਓਹੋ, ਲਓ ਜੀ, ਜਿਹੜਾ ਟੁੱਟ ਗਿਆ ਤੇ ਜਿਹੜਾ ਸਾਫ਼ ਕਰਨ ਵਾਲਾ ਭਾਈ ਆਊਗਾ ਉਹ ਤਾਂ ਲਵਾਂਗੇ ਹੋਰ। ਚਲੋ ਹੁਣ ਇਹਦੇ ਟਾਈਮ ਪਾਸ ਕਰ ਲੈਂਦੇ ਇਹਦੇ ਨਾਲ। ਟਾਈਮ ਪਾਸ ਕਰਨ ਦੀ ਕਿਹੜੀ ਗੱਲ ਹੁੰਦੀ ਹੈ।
ਕਿੰਨਾ ਟਾਈਮ ਲਾਉਣਾ ਹਜੇ?
ਤੇ ਆ ਲਓ ਜੀ,
ਦੋ ਘੰਟੇ ਲੱਗਣਗੇ ਹੋਰ। ਉਹ ਕਿੰਨਾ ਟਾਈਮ ਲਾਉਣਾ ਹਜੇ?
ਸਵੇਰੇ ਸਵੇਰੇ ਬਹੁਤ ਕੰਮਾਂ ਦਾ ਜ਼ੋਰ ਹੁੰਦਾ ਨਾ, ਸਾਰਿਆਂ ਨੂੰ ਕਾਹਲੀ ਤੋਂ ਕਾਹਲੀ ਪਈ ਹੁੰਦੀ ਹੈ ਨਾ। ਚਲੋ ਜੀ, ਜਿੰਨਾ ਮਰਜ਼ੀ ਸਾਫ਼ ਸਫਾਈ ਕਰ ਲਓ, ਉਨੇ ਹੀ ਫਿਰ ਘੱਟਾ ਮਿੱਟੀ, ਉਨੇ ਹੀ ਜਾਲਾ ਹਨਾ ਹੋ ਜਾਂਦਾ ਹਨਾ। ਤੇ ਉਨੇ ਟਾਈਮ ਫਿਰ ਹੁਣ ਸਾਰਾ ਮੈਂ ਛੱਤ ਵੀ ਝਾੜ ਲਈ ਸਾਰੀ ਹੈ ਨਾ, ਤੇ ਪੱਖੇ ਵੀ ਸਾਫ਼ ਕਰ ਲਏ ਆ।
ਚਲੋ ਜੀ, ਹੁਣ ਮੈਂ ਜਾਲੀ ਕਰ ਲਵਾਂ ਸਾਰੀ ਸਾਫ਼। ਇਹਨੂੰ ਖੋਲ ਲਈਏ, ਖੋਲ ਕੇ ਕਰਦੇ ਇਹਨੂੰ। ਮੈਂ ਸਟੈਂਡ ਲਾਇਆ ਨਹੀਂ ਤੇ ਫਿਰ ਨਾ ਸਟੈਂਡ ਤੇ ਜ਼ਿਆਦਾ ਲੰਬੀ ਵੀਡੀਓ ਬਣ ਜਾਂਦੀ ਆ, ਫਿਰ ਕੱਟ ਵਟ ਕਰਨੀ ਬਹੁਤ ਔਖੀ ਆ। ਐਡਿਟ ਕਰਦੇ ਹਾਂ ਫਿਰ ਟਾਈਮ ਬਹੁਤ ਲੱਗ ਜਾਂਦਾ ਉੱਥੇ। ਇੱਦਾਂ ਹੋ ਜਾਂਦਾ ਜੀ। ਚਲੋ ਜੀ, ਹੁਣ ਮੈਂ ਬਾਰੀ ਸਾਫ਼ ਕਰ ਲਵਾਂ, ਅੰਦਰੋਂ ਕਰ ਲੈਣੀ ਆ, ਕੁਛ ਬਾਹਰੋਂ ਕਰ ਲੈਣੀ ਆ। ਹਾਂਜੀ, ਬਾਰੀਆਂ ਮੈਂ ਕਰ ਲਈਆਂ ਸਾਫ਼ ਤੇ ਅੰਦਰਲੀ ਸਾਈਡ ਤੋਂ ਵੀ ਕਰ ਲਈਆਂ ਤੇ ਔਰ ਬਾਹਰ ਜਾ ਕੇ ਵੀ ਕਰ ਲਈਆਂ ਨਾ, ਜਾਲਾ ਲੱਗਾ ਸੀਗਾ। ਚਲੋ ਖੈਰ ਘੱਟੇ ਮਿੱਟੀ ਨਾਲ ਹੋ ਜਾਂਦਾ ਆ। ਤੇ ਜਿਹੜੇ ਪਰਦੇ ਸੀਗੇ ਉਹ ਵੀ ਮੈਂ ਭੇਂ ਕੇ ਰੱਖਤੇ, ਤੇ ਜਿਹੜੇ ਹੋਰ ਸੀਗੇ ਜੋੜੀ ਇਹ ਹੁਣ ਮੈਂ ਲਾਤੇ ਆ। ਤੁਹਾਨੂੰ ਪਤਾ ਵੀ ਪਰਦੇ ਤੋਂ ਬਗੈਰ ਸਰਦਾ ਨਹੀਂ ਹੈਗਾ, ਤੇ ਫਿਰ ਇੱਦਾਂ ਨਾ ਕਰਕੇ ਚਲੋ ਅੰਦਰ ਰੋਸ਼ਨੀ ਨਹੀਂ ਆਉਂਦੀ ਹੈਗੀ। ਤੇ ਇੱਧਰ ਮੈਂ ਹੁਣ ਬੈੱਡ ਬੈੱਡ ਦੀ ਅੱਜ ਸਾਫ਼ ਕਰਨਾ, ਸਫਾਈ ਕਰਨੀ ਹੈ ਬੈੱਡ ਦੀ ਬਾਰੀ ਅੱਜ। ਤੇ ਆਹ ਕੰਬਲ ਵੀ ਕੱਢ ਲਏ ਆ, ਜਾਣੀ ਇਹ ਵੀ ਹੌਲੀ ਹੌਲੀ ਧੋਵਾਂਗੇ। ਤਾਂ ਕੱਪੜੇ ਜਿਹੜੇ ਵੱਧ ਘੱਟ ਹੈ ਨਾ, ਤੇ ਇਹ ਵੀ ਜਿਹੜੇ ਬੱਚਿਆਂ ਦੇ ਛੋਟੇ ਹੋਏ ਆ, ਉਹ ਵੀ ਜਾਣੀ ਛਾਂਟੀ ਕਰਨੀ ਪੂਰੀ ਕੱਪੜਿਆਂ ਦੀ ਹੈ ਨਾ। ਜਿਹੜੇ ਕੰਮ ਦੇ ਉਹ ਕੱਢ ਲੈਣੇ ਆ। ਚਲੋ ਗਰਲਾਲ ਦੇ ਕੱਪੜੇ ਚਲੋ ਛੋਟੇ ਦੇ ਮੇਰੇ ਦੇ ਆਈ ਜਾਂਦੇ ਆ ਨਾ, ਇੰਨਾ ਕੁ ਚੱਲ ਜਾਂਦਾ। ਜਿਹੜੇ ਨਿੱਕੇ ਦੇ ਗ- ਹੋਏ ਹੁੰਦੇ ਛੋਟੇ, ਉਹ ਔਖਾ ਹੋ ਜਾਂਦਾ, ਉਹ ਆਪਾਂ ਕਿਸੇ ਭੈਣ ਭਰਾ ਨੂੰ ਬੱਚੇ ਨੂੰ ਦੇ ਦਾਂਗੇ। ਤਾਂ ਦੇਖੋ ਟੋਕਰੀ, ਨਵੀਂ ਟੋਕਰੀ, ਤੇ ਇਹ ਮੇਰੇ ਦਾਜ 'ਚ ਆਈ ਸੀਗੀ। ਤੇ ਦੇਖੋ ਜੀ, ਪਹਿਲਾਂ ਨਾ ਇੱਦਾਂ ਟੋਕਰੀਆਂ ਬੁਣਦੇ ਹੁੰਦੇ ਸੀਗੇ ਤੇ ਬਾਜ਼ਾਰ ਨੂੰ ਜਾਣਾ, ਕਿੰਨਾ ਸਮਾਨ ਲੈ ਕੇ ਆਉਣਾ ਨਾ, ਨਾਨੀ ਨੇ ਆਉਣਾ ਟੋਕਰੀ ਲੈ ਕੇ ਹੈ ਨਾ, ਟੋਕਰੀ 'ਚ ਸਾਰਾ ਸਮਾਨ ਸਮੂਨ ਪਾ ਕੇ, ਚੀਜ਼ੀਆਂ ਲੈ ਕੇ ਹੈ ਨਾ, ਤੇ ਉਹ ਦਿਨ ਬੜੇ ਚੇਤੇ ਆਉਂਦੇ ਆ। ਤੇ ਕਿੰਨੀ ਸੋਹਣੀ ਇਹ ਸੰਭਾਲ ਕੇ ਰੱਖੀ ਨਿਸ਼ਾਨੀ ਮੈਂ ਹੈ ਨਾ। ਤੇ ਹੁਣ ਕਿੱਥੋਂ ਜੀ ਚੀਜ਼ਾਂ ਇੱਦਾਂ ਦੀਆਂ ਨਾ, ਹੁਣ ਤਾਂ ਜ਼ਮਾਨਾ ਬਦਲ ਗਿਆ, ਨਾ ਉਹ ਬੰਦੇ ਰਹੇ ਤੇ ਨਾ ਹੀ ਉਹ ਸਮੇਂ ਰਹੇ ਆ ਤੇ ਨਾ ਉਹ ਚੀਜ਼ਾਂ ਰਹੀਆਂ ਨਾ। ਤੇ ਬਹੁਤ ਸਮਾਂ ਹੁਣ ਫਰਕ ਪੈ ਗਿਆ ਆ, ਪਰ ਉਹ ਸਮਾਂ ਸੋਹਣਾ ਸੀ, ਮਿੱਠਾ ਮਿੱਠਾ ਜਿਹਾ, ਤੇ ਕੋਈ ਚਲਾਕੀ ਚੁਸਤੀ ਨਹੀਂ ਹੁੰਦੀ ਸੀ ਉਹਨਾਂ ਦਿਨਾਂ ਵਿੱਚ ਨਾ। ਹੁਣ ਤਾਂ ਅੱਜ ਕੱਲ੍ਹ ਬਸ ਇੱਦਾਂ ਹੀ ਕੰਮ ਚੱਲੀ ਜਾਂਦੇ ਆ। ਤੇ ਆ ਬੈੱਡ 'ਚੋਂ ਵੀ ਮੈਂ ਹਜੇ ਸਫਾ ਸਾਫ਼ ਸਫਾਈ ਕਰਨੀ ਆ, ਕਵਰ ਲੈ ਕੇ ਤਾਂ ਫਿਰ ਇਹਨਾਂ ਨੂੰ ਜਿੱਦਾਂ ਕਰਾਂਗੇ। ਤੇ ਆਹ ਫੋਟੋਆਂ ਵੱਡੀਆਂ ਕਰਾਈਆਂ ਸੀਗੀਆਂ। ਆਹ ਤਾਂ ਮੇਰੇ ਡਾਕਟਰ ਸਾਹਿਬ ਦੀ ਆ, ਇਹ ਤਾਂ ਸਾਡੀ ਭਾਣਜੀ ਦਾ ਵਿਆਹ ਸੀਗਾ ਤੇ ਉਦੋਂ ਕਰਾਈ ਸੀ ਫੋਟੋ ਵੱਡੀ ਇਹ ਸਾਡੀ ਦੋਹਤੀ ਦਾ। ਤਾਂ ਉਹ ਸਾਹਮਣੇ ਟੰਗੀਆਂ ਸੀਗੀਆਂ, ਜਿੱਦਾਂ ਹੁਣ ਉਹ ਸਾਹਮਣੇ ਟੰਗੀਆਂ ਨਾ, ਇਹ ਵੀ ਸਮਾ ਕੇ ਲਾਉਣੀਆਂ ਪੈਣੀਆਂ। ਜਦੋਂ ਸਾਨੂੰ ਬਾਲ ਪੱਟੀ ਕਰਾਉਣੀ ਪਈ ਨਾ, ਸਾਨੂੰ ਬਹੁਤ ਕੰਮ ਆ ਹਜੇ, ਤੇ ਕੀ ਕਰੀਏ ਤੇ ਕੀ ਛੱਡੀਏ, ਕੋਈ ਸਮਝ ਨਹੀਂ ਆਉਣ ਡਈ ਹੈ ਨਾ। ਤੇ ਇੱਕ ਆਹ ਆਹ ਸੀਗੀ ਵਿਆਹ ਦੀ ਫੋਟੋ, ਮਤਲਬ ਵਿਆਹ 'ਚ ਉੱਥੇ ਪੈਲਸ 'ਚ ਖਿਚਾਈ ਸੀਗੀ। ਤੇ ਆਹ ਦੇਖੋ, ਮੈਨੂੰ ਫੋਟੋ ਖਿਚਾਉਣ ਦਾ ਬੜਾ ਸ਼ੌਂਕ ਰਹਿੰਦਾ। ਤੇ ਆਹ ਦੇਖੋ ਵਿਆਹ ਦੀ ਫੋਟੋ ਆ ਤੇ ਪੈਲਸ ਦੀਆਂ ਸੀਗੀਆਂ ਉੱਥੇ। ਤੇ ਸਾਲ ਹੋ ਗਿਆ ਸਾਡੀ ਦੋਹਤੀ ਨੂੰ। ਬਹੁਤ ਠੰਡ ਸੀ ਉਦੋਂ, ਮੈਂ ਕੋਟੀ ਪਾਈ ਹੋਈ ਆ ਤੇ ਠੰਡ ਇੰਨੀ ਜ਼ਿਆਦਾ ਸੀਗੀ, ਤੇ ਮੈਂ ਕਿਹਾ ਚਲੋ ਬਿਮਾਰ ਜ਼ਰੂਰ ਹੋਣਾ ਆ, ਤਾਂ ਆਪਣੀ ਸਿਹਤ ਦਾ ਖਿਆਲ ਰੱਖੋ।
ਆ ਇਹ ਵੀ ਕਰਾ ਲਾਉਣੀ ਆ ਸਾਰੇ ਆ ਰੂਮ ਵਿੱਚ ਸਾਡੀ ਸਾਫ ਸਫਾਈ ਸਾਰੀ ਕਰਾਉਣ ਵਾਲੀ ਆ, ਹਜੇ ਬੜੇ ਕੰਮ ਪਏ ਆ, ਕੀ ਕਰੀਏ। ਤਾਂ ਕੱਪੜੇ ਨੇ ਗੰਢਾਂ ਇਹ ਮੈਂ ਛਾਂਟੀ ਕਰਦੀ ਆ ਤੇ ਬਸ ਇੱਦਾਂ ਹੀ ਢੇਰ ਕਿੱਦਾਂ ਲੱਗ ਗਿਆ ਆ। ਤੇ ਕਦੋਂ ਕੰਮ ਮੇਰਾ ਹੋਊਗਾ ਕਲੀਅਰ ਤੇ ਕਦੋਂ ਹਨਾ, ਚਲੋ ਖੈਰ ਚੱਲੀ ਜਾਣੇ ਇੱਦਾਂ ਹੀ ਹਨਾ। ਤੇ ਗਰਮੀ ਵੀ ਬਹੁਤ ਜ਼ਿਆਦਾ ਆ ਤੇ ਕੰਮਕਾਰ ਵੀ ਜ਼ਰੂਰੀ ਚਾਹੀਦੇ ਆ ਨਾ। ਚਲੋ ਖੈਰ ਛਾਂਟੀ ਕਰਦੇ ਆ, ਚਲੋ ਠੀਕ ਆ। ਕੱਪੜਿਆਂ ਦੀ ਜਿਹੜੇ ਕੰਮ ਦੇ ਕੱਪੜੇ ਰੱਖਦੇ ਆ ਤੇ ਕਾਹਨੂੰ ਐਵੇਂ ਗਾਹ ਜਿਹਾ ਕੱਪੜਿਆਂ ਦਾ ਪਾਉਣਾ ਨਾ। ਤੇ ਤੁਹਾਨੂੰ ਚੀਜ਼ ਦਿਖਾਤੀ ਟੋਕਰੀ ਹੈ ਨਾ, ਨਾਨੀ ਦੀ ਨਿਸ਼ਾਨੀ। ਚਲੋ ਠੀਕ ਆ, ਬਾਹਰ ਕੋ ਹੋਇਆ ਲੱਗਦਾ। ਲਓ ਜੀ, ਸਾਢੇ ਦਸ ਦਾ ਹੋ ਗਿਆ ਟਾਈਮ ਤੇ ਬੈੱਡ ਦੇ ਕੱਪੜਿਆਂ ਦੀ ਮੈਂ ਛਾਂਟੀ ਕਰ ਲਈ ਆ ਤੇ ਜਿਹੜੇ ਕੰਮ ਦੇ ਕੱਪੜੇ ਸੀ ਰੱਖ ਲਏ, ਜਿਹੜੇ ਨਹੀਂ ਕੰਮ ਦੇ ਕੱਪੜੇ ਸੀ ਉਹ ਗੰਢ ਬੰਨ੍ਹ ਕੇ ਸਾਈਡ ਤੇ ਰੱਖ ਲਈ। ਤੇ ਚਲੋ ਇਹਦੇ ਇਹ ਵੀ ਅੱਜ ਮੇਰਾ ਕੰਮ ਫਿਨਿਸ਼ ਹੋ ਗਿਆ ਨਾ। ਤੇ ਰੋਟੀ ਨੂੰ ਅੱਜ ਲੇਟ ਹੀ ਹੋ ਗਈ ਮੈਂ, ਤੇ ਬਸ ਇੱਦਾਂ ਹੀ ਸੀਗਾ ਵੀ ਚਲੋ ਮੈਂ ਕਿਹੜਾ ਕੰਮ ਹੁੰਦਾ ਹੋ ਜਵੇ ਨਾ, ਜਿਹੜਾ ਰਹਿੰਦਾ ਰਹਿ ਜਾਂਦਾ ਨਾ। ਧੁੱਪ ਬਹੁਤ ਛੇਤੀ ਚੜ੍ਹ ਗਈ ਆ। ਤੇ ਇੱਕ ਸਾਡੀ ਭੈਣ ਜੀ ਹੈ ਨਾ ਬਹੁਤ ਵਧੀਆ, ਤੇ ਉਹ ਆ ਗਏ ਤੇ ਚਾਹ ਪਾਣੀ ਬਣਾਉਣ ਲੱਗ ਪਏ, ਗੱਲਾਂ ਬਾਤਾਂ ਮਾਰਨ ਲੱਗ ਪਏ ਨਾ। ਜਦੋਂ ਉਹ ਆਉਂਦੇ ਫਿਰ ਸਾਰੇ ਕੰਮ ਛੱਡਣੇ ਪੈਂਦੇ ਨਾ। ਦੇਖੋ ਜੀ, ਹਰ ਕੋਈ ਆਪਣਾ ਟਾਈਮ ਕੱਢ ਕੇ ਫਿਰ ਹੀ ਆਉਂਦਾ ਭੈਣ ਭਰਾਵਾਂ ਨਾਲ ਮਿਲਣਾ ਨਾ, ਆਪਾਂ ਨੂੰ ਉਹਨਾਂ ਵਾਸਤੇ ਟਾਈਮ ਕੱਢਣਾ ਚਾਹੀਦਾ ਨਾ। ਤੇ ਫਿਰ ਬੈਠੇ ਗੱਲਾਂ ਬਾਤਾਂ ਕਰਦੇ ਰਹੇ। ਉਸ ਉਹ ਭੈਣ ਨਾਲ ਸਾਡਾ ਬਹੁਤ ਜ਼ਿਆਦਾ ਪਿਆਰ ਹੈ, ਵਾਹਿਗੁਰੂ ਜੀ ਇੱਦਾਂ ਹੀ ਪਿਆਰ ਰੱਖੇ ਹੈ ਨਾ, ਕਿਉਂ ਅੱਜ ਕੱਲ੍ਹ ਰਿਸ਼ਤਿਆਂ 'ਚ ਪਿਆਰ ਬਹੁਤ ਘੱਟ ਗਿਆ ਹੈ ਨਾ ਤੇ ਆਕੜਾਂ ਜ਼ਿਆਦਾ ਆ। ਸੋ ਇਹ ਗੱਲ ਆ। ਤੇ ਹੁਣ ਰੋਟੀ ਪਕਾ ਲਈ ਤੇ ਖਾ ਲਈ, ਹੋਰ ਨਾ ਮੈਨੂੰ ਗਾਲਾਂ ਪੈਣ ਡਾਕਟਰ ਸਾਹਿਬ ਕੋਲੋਂ ਵੀ ਤੈਨੂੰ ਟਾਈਮ ਕਿੰਨਾ ਹੋ ਗਿਆ ਨਾ। ਉਹਨਾਂ ਨੂੰ ਚਲੋ ਖੈਰ ਪਤਾ ਹੀ ਆ ਵੀ ਚਲੋ ਕੰਮ ਕਾਰ ਵਿੱਚ ਟਾਈਮ ਲੱਗ ਹੀ ਜਾਂਦਾ ਨਾ। ਇੱਕ ਦਿਨ ਬਹੁਤ ਜ਼ਿਆਦਾ ਛੋਟੇ ਆ, ਹੁਣ ਹੋਰ ਘੜੀ ਨੂੰ ਗੁਰਲਾਲ ਤੇ ਜੋਤ ਨੇ ਆ ਜਾਣਾ ਤੇ ਉਹਨਾਂ ਦਾ ਰੋਟੀ ਪਾਣੀ ਕਰਨਾ ਹਨਾ, ਤੇ ਬਸ ਇੱਦਾਂ ਹੀ ਦਿਨ ਪਾਸ ਹੋ ਜਾਂਦਾ ਆ। ਤੇ ਚਲੋ ਖੈਰ ਵਾਹਿਗੁਰੂ ਕੋਲ ਤੰਦਰੁਸਤੀਆਂ ਮੰਗਦੇ ਆ ਤੇ ਕੰਮ ਕਰਨਾ ਕੋਈ ਮੁਸ਼ਕਲ ਨਹੀਂ ਹੈਗਾ। ਦੇਖੋ ਜੀ, ਬੰਦਾ ਮੁੱਕ ਜਾਂਦਾ ਪਰ ਕੰਮ ਨਹੀਂ ਮੁੱਕਦੇ ਹੈਗੇ ਹੈ ਨਾ। ਕੰਮ ਬੰਦੇ ਦੇ ਜਾਣ ਤੋਂ ਬਾਅਦ ਇੱਦਾਂ ਚੱਲਦੇ, ਦੁਨੀਆ ਚੱਲਦੀ ਰਹਿੰਦੀ ਇੱਦਾਂ ਹੀ ਨਾ, ਤੇ ਕੰਮ ਨਹੀਂ ਕਦੀ ਮੁੱਕਦੇ ਹੈਗੇ। ਤੇ ਬਸ ਇੱਦਾਂ ਕੰਟੀਨਿਊ ਕੰਮ ਚੱਲਦੇ ਰਹਿੰਦੇ ਆ। ਤੇ ਚਲੋ ਰੋਟੀ ਪਕਾ ਖਾ ਲਈਏ। ਤੇ ਹੁਣ ਡਾਕਟਰ ਸਾਹਿਬ ਨੇ ਨਹਾ ਲਿਆ ਤੇ ਨਹਾ ਕੇ ਰੋਟੀ ਖਾਣੀ ਚਾਹੀਦੀ ਆ। ਤੇ ਜੇ ਨਾ ਇੱਦਾਂ ਕਹਿੰਦੇ ਰੋਟੀ ਨਹਾ ਕੇ ਖਾਓ ਤੇ ਫਿਰ ਢਿੱਡ ਵੱਡਾ ਹੋ ਜਾਂਦਾ ਆ, ਜਲੋਦਰਾ ਜਾਣੀ ਹੁੰਦਾ ਆ। ਇੱਕ ਇਹ ਵੀ ਪ੍ਰੋਬਲਮ ਹੁੰਦੀ ਆ ਕਿ ਜਦੋਂ ਆਪਾਂ ਰੋਟੀ ਖਾ ਕੇ ਨਹਾਉਂਦੇ ਆ ਨਾ, ਫਿਰ ਪ੍ਰੋਬਲਮ ਹੋ ਜਾਂਦੀ, ਢਿੱਡ ਵੱਡਾ ਹੋ ਜਾਂਦਾ ਹੁੰਦਾ ਕਹਿੰਦੇ। ਸੁਣਿਆ ਸਿਆਣਿਆਂ ਦੀਆਂ ਗੱਲਾਂ ਸੱਚੀਆਂ ਕਥੀਆਂ ਆ, ਤੇ ਇਹ ਗੱਲ ਪਤਾ ਹੋਊ ਸਿਆਣੇ ਬੰਦਿਆਂ ਨੂੰ ਹਨਾ ਵੀ ਰੋਟੀ ਖਾ ਕੇ ਨਹਾਉਣਾ ਨਹੀਂ ਚਾਹੀਦਾ, ਨਹਾਉਣ ਤੋਂ ਬਾਅਦ ਰੋਟੀ ਖਾਣੀ ਚਾਹੀਦੀ ਹੈ ਨਾ। ਤੇ ਸੋ ਇਹ ਗੱਲ ਆ। ਤਵਾ ਵੀ ਮੇਰਾ ਹੋ ਗਿਆ ਗਰਮ, ਕਿਉਂ ਤਵਾ ਭਾਰਾ ਆ, ਮੋਟਾ ਆ ਤੇ ਛੇਤੀ ਗਰਮ ਹੁੰਦਾ ਨੀਗਾ। ਜੇ ਇੱਦਾਂ ਰੋਟੀ ਪਾ ਦਿਓ ਤਾਂ ਫਿਰ ਸੁੱਕ ਜਾਂਦੀ ਆ। ਠੀਕ ਆ ਜੀ।
ਚਲੋ ਜੀ, ਹੁਣ ਪੱਖੀ ਚਲਾ ਲਈਏ ਤੇ ਗਰਮੀ ਬਹੁਤ ਜ਼ਿਆਦਾ ਹੋ ਗਈ, ਧੁੱਪ ਬਹੁਤ ਤੇਜ਼ ਆ ਬਾਹਰ। ਤੇ ਮੇਰੀ ਇੱਧਰਲਾ ਹੁਣ ਆਹ ਰਸੋਈ ਦਾ ਜਿਹੜਾ ਕੱਲ੍ਹ ਦਾ ਕੰਮ, ਹੁਣ ਇਹ ਕੱਲ੍ਹ ਕੰਮ ਕਰੂਗੀ। ਤੇ ਅੱਜ ਕਮਰੇ ਦਾ ਉੱਪਰੋਂ ਝਾੜ ਝੰਮ ਵੀ ਪੂਰੀ ਕਰ ਲਈ ਆ। ਤੇ ਜਦੋਂ ਮੈਂ ਲਾਉਂਦੀ ਸੀਗੀ, ਝਾੜ ਝੰਮ ਕਰਦੀ ਸੀ, ਨਾਲ ਬਾਲ ਕੱਟ ਲੱਥੀ ਜਾਂਦੀ ਸੀਗੀ। ਚਲੋ ਖੈਰ। ਲਓ ਜੀ, ਹੋ ਗਿਆ ਸਾਢੇ ਚਾਰ ਦਾ ਟਾਈਮ ਤੇ ਮੇਰਾ ਪਲਾਨ ਵੀ ਕੜੀ ਹੁਣ ਬਣਾਉਣੀ ਪਕੌੜਿਆਂ ਵਾਲੀ। ਤੇ ਪਹਿਲਾਂ ਉੱਠ ਕੇ ਮਤਲਬ ਰੈਸਟ ਕਰਕੇ ਚਾਹ ਪੀਤੀ, ਪਿਲਾਈ ਬੱਚਿਆਂ ਨੂੰ ਤੇ ਡਾਕਟਰ ਸਾਹਿਬ ਸਾਰਿਆਂ ਨੂੰ। ਤੇ ਫਿਰ ਮੇਰੇ ਕੱਪੜੇ ਭਿੰਤੇ ਸੀਗੇ ਸਵੇਰ ਧੋਤੇ ਨਹੀਂ, ਉਹ ਧੋ ਕੇ ਹਟ ਕੇ ਤੇ ਫਿਰ ਇਰਾਦਾ ਸੀਗਾ ਵੀ ਚੱਲ ਅੱਜ ਕੁਛ ਹੈ ਨਹੀਂ ਦਾਲ ਸਬਜ਼ੀ ਬਣਾਉਣ ਨੂੰ, ਅੱਜ ਬਣਾਉਂਦੇ ਹਾਂ ਕੜੀ ਹਾਂ। ਤੇ ਚਲੋ ਮੈਂ ਕਿਹਾ ਪਕੌੜੇ ਹੋ ਜਾਣ ਤਾਂ ਵਧੀਆ ਗੱਲ ਆ ਨਾ। ਆਲੂ ਗੰਢੇ ਨਾ ਸਿੰਪਲ ਮੈਂ ਬਣਾਉਣ ਲੱਗੀ ਹਾਂ। ਤੇ ਇੱਧਰ ਮੇਰਾ ਤੇ ਤੇਲ ਵੀ ਜਿੱਦਾਂ ਕਹਿ ਲਓ ਤੜ ਗਿਆ, ਸਮੈਲ ਆਉਣ ਲੱਗੀ ਆ। ਤੇ ਆਲੂ ਗੰਢੇ ਸਿੰਪਲ ਬਣਾਏ ਆ ਮੈਂ। ਤੇ ਆ ਲਓ ਜੀ, ਪਕੌੜੇ ਬਣਾਉਣੇ ਆਲੂ ਗੰਢਿਆਂ ਵਾਲੇ ਕੜੀ 'ਚ ਪਾਉਣ ਨੂੰ। ਤੇ ਬਹੁਤ ਦਿਨਾਂ ਬਾਅਦ ਕੜੀ ਬਣਾਉਣੀ ਆ ਅੱਜ। ਤੇ ਕੜੀ ਪਕੌੜਿਆਂ ਵਾਲੀ ਬਹੁਤ ਟੇਸਟੀ ਲੱਗਦੀ ਹੈ ਨਾ। ਤੇ ਲਓ ਜੀ, ਸਿੰਪਲ ਜਿਹਾ ਮਿਰਚ ਮਸਾਲਾ ਮੈਂ ਪਾ ਲਿਆ ਵਿੱਚ ਇਹਦੇ। ਸ਼ਾਮ ਦਾ ਹੋ ਗਿਆ ਟਾਈਮ ਤੇ ਦਿਨ ਦੌੜੇ ਭੱਜੇ ਜਾਂਦੇ ਆ, ਦਿਨ ਇੱਕ ਦਿਨ ਨਿਬੜ ਜਾਂਦਾ ਇੱਕ ਮਿੰਟ ਮਿੰਟ ਹੀ। ਤੇ ਨਾਲੇ ਮੇਰੇ ਕੋਲ ਤੇਲ ਵੀ ਹੈ ਨਹੀਂ ਸੀਗਾ ਤੜਕਾ ਲਾਉਣ ਵਾਸਤੇ ਤੜਿਆ ਹੋਇਆ। ਚਲੋ ਮੈਂ ਕਿਹਾ ਨਾਲੇ ਬਹਾਨੇ ਨਾਲ ਪਕੌੜੇ ਕੱਢ ਲੈਂਦੇ ਆ ਕੜੀ 'ਚ ਪਾਉਣ ਨੂੰ ਤੇ ਨਾਲੇ ਤੇਲ ਬਣ ਜੂਗਾ। ਚਲੋ ਠੀਕ ਹੈ, ਹੁਣ ਕੱਢਦੇ ਆ ਤੇ ਕੱਢ ਕੇ ਤੁਹਾਨੂੰ ਸਾਰੇ ਪਕੌੜੇ ਦਿਖਾਉਂਦੇ ਆ ਨਾ ਕਿੱਦਾਂ ਦੇ ਨਿਕਲੇ ਆ। ਮੇਰੀ ਗਾਈਜ਼ ਭੈਣੋ, ਦੇਖੋ ਜੀ, ਤੇਲ ਕਿੱਦਾਂ ਬੁਲਬੁਲੇ ਮਾਰਦਾ। ਬਾਹਰਲਾ ਤਾਂ ਪੱਠੇ ਲੈ ਕੇ ਵੀ ਆ ਗਿਆ, ਮੋਟਰਸਾਈਕਲ ਆਉਂਦਾ ਪਿਆ। ਹਾਲਾਂਕਿ ਪਾਣੀ ਰੱਖ ਲਿਆ ਹੱਥ ਧੋਣ ਨੂੰ। ਵਾਹ ਵਾਹ, ਇਹ ਜਲਦੀ ਹੋ ਜਾਂਦੇ ਆ, ਮਿੰਟੋ ਮਿੰਟ ਹੋ ਜਾਂਦੇ ਆ, ਬਸ ਤੇਲ 'ਚ ਪਾਉਣ ਦੀ ਦੇਰ ਆ ਤੇ ਉਸ ਟਾਈਮ ਬਾਹਰ ਆ ਜਾਂਦੇ ਆ। ਪਕੌੜੇ ਖਾ ਲਓ ਪਕੌੜੇ। ਮਿਲਣਾ ਕੜੀ ਜੋਗੇ ਰਹਿਣੇ ਨਹੀਂ ਹੈਗੇ। ਲਾ ਲਾ ਤੇ ਕੀ
ਪਕੌੜੇ।
ਕੜੀ ਲਈ ਬਣਾਉਣੇ ਆ, ਪਰ ਮੈਂ ਇਹ ਕੜੀ ਲਈ ਆ।
ਹੈ ਓ ਯਾਰ,
ਇੱਕ ਤੇ ਤਾਂ ਖਾ ਵੀ ਲਓ।
ਗੰਢੇ ਵਾਲੇ ਆ।
ਹੋਰ ਆਲੂ ਗੰਢੇ ਵਾਲੇ ਹੁੰਦੇ ਆ।
ਮੈਂ ਕੀ ਕਰਦੀ
ਓਏ ਗਰਮੀ ਬੜੀ ਆ, ਕੀ ਕਰੀਏ, ਪੱਖੀ ਲਾਈਏ ਤੋਂ ਬਗੈਰ। ਹਾਂ, ਥੱਲੇ ਆ ਗਈ ਵਿਚਾਰੀ, ਇਹ ਪਤਲੀ ਆ ਨਾ। ਲਓ ਜੀ, ਪੰਜ ਦਾ ਹੋ ਗਿਆ ਟਾਈਮ ਤੇ ਪਕੌੜੇ ਨਿਕਲ ਗਏ ਆ। ਤੇ ਆ ਦੇਖੋ ਜੀ, ਲਓ ਜੀ, ਕੜੀ ਪਕੌੜਿਆਂ ਵਾਲੀ ਹੁਣ ਮੈਂ ਤਿਆਰ ਕਰੂੰਗੀ।
ਉਹਦੇ ਹੋਰ ਤਰੀਕੇ ਦਾ।
ਤੇ ਪਕੌੜੇ ਹੁਣ ਮੈਂ ਕੱਢ ਲਏ ਆ ਤੇ ਪਲੇਟ ਭਰ ਕੇ ਰੱਖ ਲਈ ਆ ਪਕੌੜਿਆਂ ਦੀ।
ਉਹ ਕਹਿੰਦਾ
ਹੁਣ ਮੈਂ ਕੁਝ ਖਾਣ ਨੂੰ ਰੱਖ ਲੈਣੇ ਆ ਤੇ ਕੁਝ ਕੜੀ 'ਚ ਪਾਉਣ ਨੂੰ ਰੱਖ ਲੈਣੇ ਆ।
ਚੰਗਾ ਉੱਦਾਂ ਕਰਾ ਦੇ ਕੰਮ ਮੁੰਡੇ ਦਾ, ਕੰਮ ਤਾਂ ਕਰ ਕੰਮ ਨਾ।
ਉਹ ਹੁਣੇ ਮੈਂ ਉੱਥੋਂ ਆਇਆ ਭਰਾਵਾ।
ਤੇ
ਉਹ ਗੁਰਲਾਲ, ਉਹ ਗੁਰਲਾਲ ਕਿੱਥੇ?
ਹੁਣ ਮੈਂ ਕੱਢਣ ਜਾਣਾ ਧਾਰ।
ਚੱਲ ਏਦਾਂ ਕੰਮ ਕਰਾ, ਪਹਿਲਾਂ ਲੱਗਾ ਤੂੰ।
ਤੇ ਆ ਦੇਖੋ ਜੀ, ਸੁੱਖ ਨਾਲ ਪਕੌੜਿਆਂ ਦੀ ਪਲੇਟ ਭਰੀ ਹੋਈ ਆ।
ਤੇ ਬਣ ਜਾਣੇ ਆ ਤੂੰ।
ਤੇ ਗਾਇਸ ਭੈਣੋ, ਅੱਜ ਪਕੌੜੇ ਖਾ ਲਓ। ਤੇ ਕੁਛ ਮੈਂ ਕੜੀ 'ਚ ਪਾ ਲੂੰਗੀ ਤੇ ਕੁਛ ਖਾਣ ਲਈ, ਹੈ ਨਾ, ਕਿਉਂ ਆਲੂ ਗੰਢੇ ਵਾਲੇ ਪਕੌੜੇ ਬਹੁਤ ਟੇਸਟੀ ਬਹੁਤ ਲੱਗਦੇ ਆ। ਪਹਿਲਾਂ ਬੱਚੇ ਕਹਿੰਦੇ ਖਾਣੇ ਨਹੀਂ ਗਏ ਤੇ ਬਾਅਦ 'ਚ ਹੁਣ ਕਹਿੰਦੇ ਸੀ ਖਾਣੇ ਆ, ਤੇ ਉਹਨਾਂ ਲਈ ਮੈਂ ਰੱਖੂੰਗੀ। ਤੇ ਆਜੋ ਭੈਣ, ਜਿਹਨੇ ਖਾਣੇ ਆ ਪਕੌੜੇ, ਹੈ ਨਾ। ਤੇਲ ਹੋ ਗਿਆ ਗਰਮ ਤੇ ਗੈਸ ਕਰ ਦਈਏ ਬੰਦ। ਲਓ ਜੀ, ਪੂਰੇ ਸੱਤ ਵੱਜ ਗਏ, ਸੱਤ ਮੇਰੇ ਖਿਆਲ ਪੰਜ ਮਿੰਟ ਉੱਪਰ ਹੋ ਗਏ ਆ। ਤਾਂ ਅੱਜ ਮੈਨੂੰ ਨਾ ਕੜੀ ਨੇ ਕਰਤਾ ਲੇਟ, ਤਾਂ ਪਕੌੜੇ ਮੈਂ ਥੋੜ੍ਹੇ ਬੱਚਿਆਂ ਲਈ ਖਾਣ ਨੂੰ ਰੱਖ ਲਿਆ, ਕਹਿੰਦੇ ਖਾਣੇ ਸੀਗੇ। ਦੁੱਧ ਫਿਰ ਚੋ ਕੇ ਫਿਰ ਮੈਂ ਗਰਮ ਵੀ ਕਰ ਲਿਆ। ਤੇ ਆ ਦੇਖੋ, ਤਾਂ ਦੇਖੋ ਪਕੌੜਿਆਂ ਵਾਲੀ ਕੜੀ ਨੇ ਮੈਨੂੰ ਹਨੇਰਾ ਕਰਤਾ ਅੱਜ। ਤੇ ਵੈਸੇ ਜੇ ਪਕੌੜੇ ਨਾ ਪਾਉਂਦੀ ਮੈਂ ਤਾਂ ਚਲੋ ਫਿਰ ਵੀ ਜਲਦੀ ਬਣ ਜਾਣੀ ਸੀਗੀ, ਹੈ ਨਾ। ਤੇ ਮੈਨੂੰ ਲੱਗਾ ਚਲੋ ਪਕੌੜਿਆਂ ਲਈ ਵਧੀਆ ਲੱਗੂਗੀ, ਹੈ ਨਾ, ਚਲੋ ਬੱਚੇ ਖੁਸ਼ ਹੋ ਕੇ ਖਾ ਲੈਣਗੇ। ਤੇ ਲੋ ਜੀ, ਕੜੀ ਬਣਾ ਲਈ ਆਪਾਂ। ਹੁਣ ਕੱਲ੍ਹ ਬਣਾਵਾਂਗੇ ਚੌਲ। ਤੇ ਡਾਕਟਰ ਸਾਹਿਬ ਮੰਗਦੇ ਰੋਟੀ ਤੇ ਉਹਨਾਂ ਨੂੰ ਦਈਏ ਪਕਾ ਕੇ ਰੋਟੀ। ਤੇ ਬਸ ਤੁਹਾਨੂੰ ਪਤਾ ਵੀ ਕੜੀ ਜਿਹੜੀ ਕੜ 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 ਕੇ ਸਵਾਦ ਬਣਦੀ ਆ ਤੇ ਕੱਢਦਿਆਂ ਨੂੰ ਟਾਈਮ ਲੱਗ ਜਾਂਦਾ ਆ। ਮੇਰਾ ਹੁਣ ਤਵਾ ਮੈਂ ਰੱਖ ਲਿਆ ਗਰਮ ਹੋਣ ਨੂੰ ਤੇ ਆਟਾ ਵੀ ਮੈਂ ਹੁਣ ਰੱਖ ਲਿਆ ਤੇ ਹੁਣ ਪਕਾ ਲਈ ਰੋਟੀ। ਤੇ ਦੱਸਿਓ ਕਿੱਦਾਂ ਦੀ ਵੀਡੀਓ ਲੱਗੀ ਮੇਰੀ ਇਹ ਭੈਣਾਂ, ਗਾਇਜ਼ ਭੈਣਾਂ। ਤੇ ਜ਼ਰੂਰ ਕਮੈਂਟ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਮੇਰੇ ਭੈਣਾਂ ਕਿੱਦਾਂ ਦੀ ਵੀਡੀਓ ਲੱਗਦੀ ਆ। ਮਿਲਦੇ ਆ ਫਿਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਈ ਜੀ।